ਹਾਂ, ਮੈਂ ਇਹੀ ਸਵਾਲ ਤੇ ਆਉਣਾ ਸੀ ਕਿ ਜਿਹੜਾ ਤੁਸੀਂ ਆਮ ਆਦਮੀ ਪਾਰਟੀ ਨੂੰ ਹੀ ਕਿਉਂ ਚੁਣਿਆ?
ਆਮ ਆਦਮੀ ਪਾਰਟੀ ਲੋਕਾਂ ਦੇ ਦਿਲਾਂ ਵਿੱਚ ਵਸੀ ਹੋਈ ਪਾਰਟੀ ਹੈ। ਆਮ ਆਦਮੀ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਸ ਨੇ ਆਉਣ ਸਾਰ ਕੰਮ ਸ਼ੁਰੂ ਕੀਤੇ ਨੇ। ਅੱਜ 90% ਘਰਾਂ ਦੇ ਬਿੱਲ ਜੋ ਜ਼ੀਰੋ ਆ ਰਹੇ ਨੇ। 881 ਮੁਹੱਲਾ ਕਲੀਨਿਕ ਖੁੱਲ੍ਹੇ ਨੇ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜ ਰਹੇ ਹੋ, ਜਿਹੜੇ ਤੁਹਾਡੇ ਜ਼ੋਨ ਦੇ ਵਿੱਚ 24 ਪਿੰਡ ਆਉਂਦੇ ਆ?
ਸੜਕਾਂ ਦਾ ਜਾਲ ਹੈ 44,000 ਕਿਲੋਮੀਟਰ, ਸੜਕਾਂ ਸਾਰੀਆਂ ਨਵੀਆਂ ਬਣਨਗੀਆਂ, ਸਾਰੀਆਂ ਨਵੀਆਂ ਫਿਰਨੀਆਂ 18 ਫੁੱਟੀਆਂ ਬਣ ਰਹੀਆਂ ਨੇ। ਅਸੀਂ ਇੱਥੇ ਇੱਕ ਵੱਡਾ ਹਸਪਤਾਲ ਲੈ ਕੇ ਆਵਾਂਗੇ ਤਾਂ ਜੋ ਲੋਕਾਂ ਨੂੰ ਮੁਫਤ ਇਲਾਜ ਤੇ ਵਧੀਆ ਇਲਾਜ ਮਿਲ ਸਕੇ। ਸਾਡੀ ਇੱਕ ਕੋਸ਼ਿਸ਼ ਇਹ ਰਹੂਗੀ ਕਿ ਅਸੀਂ ਸੁਸਾਇਟੀ ਦੀ ਬਿਲਡਿੰਗ ਵੀ ਨਵੀਂ ਬਣਾਈਏ। ਦੇਖੋ, ਜੋ ਪਹਿਲਾਂ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਨਸ਼ੇ ਦਾ ਨੈਕਸਸ ਬਣਾ ਰੱਖਿਆ ਸੀਗਾ। ਭਗਵੰਤ ਮਾਨ ਸਾਹਿਬ ਸਰਕਾਰ ਆਈ ਹੈ, ਇਹਨਾਂ ਨੇ ਕੀਤਾ, ਇਹਨਾਂ ਨੇ ਨੈਕਸਸ ਤੋੜਿਆ।
rpd24TV ਦੇਖ ਰਹੇ ਹੋ ਤੁਸੀਂ, ਮੈਂ ਸਨੀਮਾਨ ਸਭ ਦਾ ਸਵਾਗਤ ਕਰਦਾ। ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਸਿਖਰਾਂ ਤੇ ਨੇ, ਸਾਰੇ ਹੀ ਉਮੀਦਵਾਰਾਂ ਦੇ ਵੱਲੋਂ ਆਪੋ ਆਪਣੀਆਂ ਤਿਆਰੀਆਂ ਜ਼ੋਰਾਂ ਤੇ ਕੀਤੀਆਂ ਜਾ ਰਹੀਆਂ ਨੇ। ਇਸ ਵਕਤ ਮੈਂ ਮੌਜੂਦ ਹਾਂ ਮਾਨਸਾ ਦੇ ਬਲਾਕ ਝੁਨੀਰ ਦੇ ਰਾਏਪੁਰ ਜੋਨ। ਰਾਏਪੁਰ ਜੋਨ ਦੇ ਵਿੱਚ 24 ਜਿਹੜੇ ਪਿੰਡ ਆਉਂਦੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਬੀਬੀ ਸ਼ਰਨਜੀਤ ਕੌਰ, ਜਿਹੜੇ ਰਾਏਪੁਰ ਦੇ ਹੀ ਵਸਨੀਕ ਨੇ, ਉਹਨਾਂ ਦੇ ਬੇਟੇ ਰੋਬਿਨ ਸਿੰਘ ਦੇ ਨਾਲ ਇਸ ਵਕਤ ਮੈਂ ਮੌਜੂਦ ਹਾਂ। ਗੱਲਬਾਤ ਕਰਦੇ ਹਾਂ ਕਿ ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਉਹ ਚੋਣ ਲੜ ਰਹੇ ਨੇ। ਬਾਈ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਆਰਪੀਡੀ ਚੈਨਲ ਸਾਡੇ ਗ੍ਰਹਿ ਵਿਖੇ ਪਹੁੰਚੇ ਨੇ ਤਾਂ ਕਿ ਸਾਡੀ ਆਵਾਜ਼, ਸਾਡੇ ਵਿਚਾਰ ਲੋਕਾਂ ਤੱਕ ਪਹੁੰਚ ਸਕਣ। ਅਸੀਂ ਸਭ ਤੋਂ ਪਹਿਲਾਂ ਸਭ ਤੋਂ ਵੱਡਾ ਧੰਨਵਾਦ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਐਮਐਲਏ ਸਾਹਿਬ ਦਾ ਕਰਦੇ ਹਾਂ, ਜੋ ਉਹਨਾਂ ਨੇ ਸਾਨੂੰ ਆਮ ਵਰਕਰਾਂ ਨੂੰ ਟਿਕਟਾਂ ਦਿੱਤੀਆਂ ਨੇ। ਸਾਡਾ ਕੋਈ ਰਾਜਨੀਤਿਕ ਬੈਕਗਰਾਉਂਡ ਨਹੀਂ ਹੈ, ਉਹਨਾਂ ਨੇ ਆਮ ਵਰਕਰਾਂ ਨੂੰ ਟਿਕਟਾਂ ਦਿੱਤੀਆਂ ਨੇ। ਉਸ ਤੋਂ ਬਾਅਦ ਸਭ ਤੋਂ ਵੱਡਾ ਧੰਨਵਾਦ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਹੋਰ ਲੀਡਰਸ਼ਿਪ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਆਮ ਵਰਕਰਾਂ ਦੀ ਕਦਰ ਪਾ ਰਹੇ ਨੇ ਤੇ ਸਾਨੂੰ ਮੌਕਾ ਦਿੱਤਾ ਗਿਆ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਨ ਦਾ।
ਹਾਂ, ਮੈਂ ਇਹੀ ਸਵਾਲ ਤੇ ਆਉਣਾ ਸੀ ਕਿ ਜਿਹੜਾ ਤੁਸੀਂ ਆਮ ਆਦਮੀ ਪਾਰਟੀ ਨੂੰ ਹੀ ਕਿਉਂ ਚੁਣਿਆ? ਅਜਿਹੇ ਤੁਹਾਨੂੰ ਇਹਨਾਂ ਦੇ ਕਿਹੜੇ ਕੰਮ ਜਾਂ ਚੰਗੇ ਲੱਗੇ ਜਿਹਦੇ ਕਰਕੇ ਤੁਸੀਂ ਆਮ ਆਦਮੀ ਪਾਰਟੀ ਨੂੰ ਚੁਣਿਆ?
ਹਾਂਜੀ ਬਾਈ ਜੀ, ਆਮ ਆਦਮੀ ਪਾਰਟੀ ਲੋਕਾਂ ਦੇ ਦਿਲਾਂ ਵਿੱਚ ਵਸੀ ਹੋਈ ਪਾਰਟੀ ਹੈ। ਆਮ ਆਦਮੀ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਸ ਨੇ ਆਉਣ ਸਾਰ ਕੰਮ ਸ਼ੁਰੂ ਕੀਤੇ ਨੇ। ਸਭ ਤੋਂ ਪਹਿਲਾਂ ਜਿਹੜਾ ਸਭ ਤੋਂ ਵੱਡਾ ਕੰਮ ਹੈ ਜੋ ਬਿਜਲੀ ਮਾਫੀ, ਅੱਜ 90% ਘਰਾਂ ਦੇ ਬਿੱਲ ਜੋ ਜ਼ੀਰੋ ਆ ਰਹੇ ਨੇ। 600 ਯੂਨਿਟ ਮੁਫਤ ਇਹਨਾਂ ਨੇ ਆਉਣ ਸਾਰ ਐਲਾਨ ਕੀਤਾ ਪਾਰਟੀ ਨੇ, ਉਸ ਦਾ ਬਹੁਤ ਫਾਇਦਾ ਹੋ ਰਿਹਾ ਲੋਕਾਂ ਨੂੰ। ਉਸ ਤੋਂ ਬਾਅਦ ਮੁਹੱਲਾ ਕਲੀਨਿਕ, 881 ਮੁਹੱਲਾ ਕਲੀਨਿਕ ਖੁੱਲ੍ਹੇ ਨੇ, ਜਿਨ੍ਹਾਂ ਦੇ ਵਿੱਚ ਕੋਈ ਵੀ ਗਰੀਬ ਅਮੀਰ ਜਾ ਕੇ ਇਲਾਜ ਕਰਵਾ ਸਕਦਾ ਹੈ।
ਆਪਾਂ ਜੇਕਰ ਆਪਣੇ ਵੋਟਰਾਂ ਨੂੰ ਤੁਸੀਂ ਕੀ ਕੀ ਕਹਿਣਾ ਚਾਹੋਗੇ ਕਿ ਤੁਹਾਨੂੰ ਹੀ ਵੋਟ ਕਿਉਂ ਦੇਣ?
ਆਮ ਆਦਮੀ ਪਾਰਟੀ ਲੋਕਾਂ ਦੇ ਦਿਲਾਂ ਵਿੱਚ ਵਸੀ ਹੋਈ ਹੈ, ਲੋਕ ਪਾਰਟੀ ਨੂੰ ਚਾਹੁੰਦੇ ਹੈ। ਜਦੋਂ ਵੀ ਅਸੀਂ ਪਿੰਡਾਂ ਵਿੱਚ ਜਾਂਦੇ ਹਾਂ, ਉਹ ਕਹਿੰਦੇ ਆ ਵੀ ਇਹ ਤੁਹਾਡੀ ਚੋਣ ਨਹੀਂ, ਇਹ ਸਾਡੀ ਚੋਣ ਹੈ, ਅਸੀਂ ਆਪ ਅੱਗੇ ਹੋ ਕੇ ਲੜਾਂਗੇ, ਕਿਉਂਕਿ ਲੋਕਾਂ ਦੇ ਕੰਮ ਬਹੁਤ ਹੋ ਰਹੇ ਆ। ਜਿਵੇਂ ਹੁਣ ਨੌਕਰੀਆਂ ਦੀ ਗੱਲ ਕਰੀਏ, ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਵੀ ਅਸੀਂ ਸਿਫਾਰਸ਼ ਨਾਲ ਲੱਗੇ ਹਾਂ ਜਾਂ ਪੈਸੇ ਨਾਲ ਲੱਗੇ ਹਾਂ। ਆਮ ਘਰਾਂ ਦੇ ਨੌਜਵਾਨਾਂ ਨੂੰ ਦੋ ਦੋ ਤਿੰਨ ਤਿੰਨ ਨੌਕਰੀਆਂ ਮਿਲੀਆਂ ਨੇ।
ਜੇਕਰ ਆਪਾਂ ਤੁਹਾਡੀ ਚੋਣ ਲੜਨ ਦਾ ਆਪਾਂ ਮੁੱਦਿਆਂ ਦੀ ਗੱਲ ਕਰੀਏ ਕਿ ਤੁਸੀਂ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜ ਰਹੇ ਹੋ, ਜਿਹੜੇ ਤੁਹਾਡੇ ਜ਼ੋਨ ਦੇ ਵਿੱਚ 24 ਪਿੰਡ ਆਉਂਦੇ ਆ, ਉਹਨਾਂ ਦੇ ਵਿੱਚ ਕਿਹੜੇ ਕਿਹੜੇ ਤੁਹਾਡੇ ਜਿਹੜਾ ਪਲੈਨਿੰਗ ਹੈ ਤੁਹਾਡੀ?
ਸਾਡਾ ਸਭ ਤੋਂ ਵੱਡਾ ਮੁੱਦਾ ਵਿਕਾਸ ਦਾ, ਜੋ ਆਮ ਆਦਮੀ ਪਾਰਟੀ ਨੇ MLA Gurpreet Singh ji Banawali ਨੇ ਵਿਕਾਸ ਕੀਤਾ ਗਾ। ਹੁਣ ਤੁਸੀਂ ਦੇਖ ਲਓ, ਰਾਪਰ ਪਿੰਡ ਦੀ ਫਿਰਨੀ 18 ਫੁੱਟ ਫਿਰਨੀ ਬਣੀ ਹੈ। ਬਾਕੀ ਜੋ ਪੇਰੋਂ ਤੋਂ ਰਾਪਰ ਤੱਕ ਸੜਕ ਨਵੀਂ ਬਣ ਰਹੀ ਹੈ, ਝੇਰਾਂ ਵਾਲੀ ਤੱਕ ਸੜਕ ਨਵੀਂ ਬਣ ਰਹੀ ਹੈ, ਬਣਾਵਾਲੀ ਤੱਕ ਸੜਕ ਨਵੀਂ ਬਣ ਰਹੀ ਹੈ। ਸੜਕਾਂ ਦਾ ਜਾਲ ਹੈ 44,000 ਕਿਲੋਮੀਟਰ, ਸੜਕਾਂ ਸਾਰੀਆਂ ਨਵੀਆਂ ਬਣਨਗੀਆਂ, ਜੋ ਕਿ ਬਹੁਤ ਸਮੇਂ ਬਾਅਦ ਬਣ ਰਹੀਆਂ ਨੇ। ਉਹਨਾਂ ਦੀ ਹਾਲਤ ਬਹੁਤ ਖਸਤਾ ਸੀਗੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਆਮ ਲੋਕਾਂ ਦੀ ਸਹੂਲਤ ਵਾਸਤੇ ਸੜਕਾਂ ਦਾ ਜਾਲ ਵਿਛਾ ਰਹੇ ਨੇ। ਬਾਕੀ ਵੀ ਪਿੰਡਾਂ ਦੇ ਵਿੱਚ ਸਾਰੀਆਂ ਨਵੀਆਂ ਫਿਰਨੀਆਂ 18 ਫੁੱਟੀਆਂ ਬਣ ਰਹੀਆਂ ਨੇ। ਇਸ ਤੋਂ ਬਾਅਦ ਸਾਡੇ ਇਲਾਕੇ ਵਿੱਚ ਕੋਈ ਵੱਡਾ ਹਸਪਤਾਲ ਨਹੀਂ ਹੈ। ਆਮ ਆਦਮੀ ਸਰਕਾਰ ਨੇ ਮੁਹੱਲਾ ਕਲੀਨਿਕ ਖੋਲ੍ਹੇ ਨੇ, ਉਹਨਾਂ ਦਾ ਇਲਾਜ ਬਹੁਤ ਵਧੀਆ ਚੱਲ ਰਿਹਾ, ਪਰ ਸਾਡੇ ਕੋਲ ਕੋਈ ਵੀ ਵੱਡਾ ਹਸਪਤਾਲ ਨਹੀਂ ਹੈ। ਅਸੀਂ ਇੱਥੇ ਇੱਕ ਵੱਡਾ ਹਸਪਤਾਲ ਲੈ ਕੇ ਆਵਾਂਗੇ ਤਾਂ ਜੋ ਲੋਕਾਂ ਨੂੰ ਮੁਫਤ ਇਲਾਜ ਅਤੇ ਵਧੀਆ ਇਲਾਜ ਮਿਲ ਸਕੇ। ਇਸ ਤੋਂ ਬਾਅਦ ਸਾਡੇ ਪਿੰਡ ਦੀ ਸੁਸਾਇਟੀ ਹੈ, ਉਸ ਦੀ ਬਿਲਡਿੰਗ ਬਹੁਤ ਖਸਤਾ ਹੈ। ਉਹ ਉਸ ਦੀ ਬਿਲਡਿੰਗ ਡੂੰਘੀ ਹੋਣ ਕਾਰਨ ਉੱਥੋਂ ਜੋ ਅਸੀਂ ਰੇਹ ਵਾਲੇ ਗੱਟੇ ਚੱਕਦੇ ਹਾਂ, ਸਾਨੂੰ ਬਹੁਤ ਮੁਸ਼ਕਲ ਆਉਂਦੀ ਹੈ। ਸਾਡੀ ਇੱਕ ਕੋਸ਼ਿਸ਼ ਇਹ ਰਹੂਗੀ ਕਿ ਅਸੀਂ ਸੁਸਾਇਟੀ ਦੀ ਬਿਲਡਿੰਗ ਵੀ ਨਵੀਂ ਬਣਾਈਏ। ਇੱਕ ਜੋ ਸਾਡੀ ਕੱਸੀ ਹੈ, ਸਾਡੇ ਪਿੰਡ ਨੂੰ ਜੋ ਪਾਈਪਲਾਈਨ ਪਵਾਈ ਗਈ ਸੀਗੀ, ਉਹ ਪਾਈਪਲਾਈਨ ਸਹੀ ਨਹੀਂ ਪਈ। ਉਹ ਪਾਈਪਲਾਈਨ ਹੁਣ ਬੰਦ ਹੈ, ਉਹਦੇ ਕਰਕੇ ਕਿਸਾਨਾਂ ਨੂੰ ਬਹੁਤ ਮੁਸ਼ਕਲ ਆ ਰਹੀ ਹੈ। ਹੁਣ ਸਾਡੀ ਕੋਸ਼ਿਸ਼ ਇਹ ਰਹੂਗੀ ਕਿ ਅਸੀਂ ਦੋਵੇਂ ਕੱਸੀਆਂ ਨਵੀਆਂ ਬਣਵਾਈਏ ਤਾਂ ਕਿ ਜੋ ਨਹਿਰੀ ਪਾਣੀ ਚੰਗੀ ਤਰ੍ਹਾਂ ਹਰ ਇੱਕ ਖੇਤ ਵਿੱਚ ਪਹੁੰਚ ਸਕੇ।
ਰਾਏਪੁਰ ਪਿੰਡ ਤੋਂ ਇਲਾਵਾ ਜਿਹੜੇ ਬਾਕੀ ਤੁਹਾਡੇ ਜ਼ੋਨ ਦੇ ਵਿੱਚ ਪਿੰਡ ਆਉਂਦੇ ਆ, ਉਹਨਾਂ ਦੀਆਂ ਸਮੱਸਿਆ ਨੂੰ ਵੀ ਵਾਚ ਰਹੇ ਹੋ ਤੁਸੀਂ ਕਿ ਉਹਨਾਂ ਦੀਆਂ ਸਮੱਸਿਆ ਦਾ ਵੀ ਹੱਲ ਹੋਵੇ?
ਹਾਂਜੀ, ਸਭ ਤੋਂ ਵੱਡਾ ਧੰਨਵਾਦ ਬਾਈ ਜੀ ਗੁਰਪ੍ਰੀਤ ਸਿੰਘ ਬਣਾਵਾਲੀ ਦਾ, ਜਿਨ੍ਹਾਂ ਨੇ ਸੜਕਾਂ ਦਾ ਜਾਲ ਵਿਛਾਉਣਾ ਸ਼ੁਰੂ ਕਰ ਦਿੱਤਾ। ਹਰ ਇੱਕ ਪਿੰਡ ਦੀ ਸੜਕ ਜੋ ਕਿ ਟੁੱਟੀ ਹੋਈ ਸੀ, ਫਿਰਨੀਆਂ ਟੁੱਟੀਆਂ ਹੋਈਆਂ ਸੀਗੀਆਂ, ਹੁਣ ਉਹ ਸਾਰੀਆਂ ਸੜਕਾਂ ਅਤੇ ਫਿਰਨੀਆਂ ਨਵੀਆਂ ਬਣ ਰਹੀਆਂ ਨੇ। ਦਾਣਾ ਮੰਡੀਆਂ ਦੇ ਉੱਤੇ ਸ਼ੈੱਡ, ਦਾਣਾ ਮੰਡੀਆਂ ਦੇ ਉੱਤੇ ਫੜ ਲੱਗਣੇ ਹੈ, ਉਹ ਪੱਕੇ ਹੋ ਰਹੇ ਨੇ। ਬਾਕੀ ਜੋ ਵੀ ਪਿੰਡਾਂ ਦੇ ਵਿੱਚ ਕੋਈ ਸਮੱਸਿਆ ਆ ਰਹੀ ਹੈ, ਉਹ ਅਸੀਂ ਪੂਰਨ ਤੌਰ 'ਤੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਇੱਕ ਆਮ ਆਦਮੀ ਪਾਰਟੀ ਦੇ ਦੋਸ਼ ਲੱਗ ਰਹੇ ਨੇ ਕਿ ਜਿਹੜਾ ਬਹੁਤ ਜਗ੍ਹਾ ਤੇ ਨਿਊਜ਼ ਦੇ ਵਿੱਚ ਵੀ ਆਪਾਂ ਦੇਖਿਆ ਕਿ ਕਾਗਜ਼ ਖੋਹੇ ਜਾਂਦੇ ਨੇ ਜਾਂ ਫਾਰਮ ਹੀ ਨਹੀਂ ਭਰਨ ਦਿੱਤੇ ਜਾ ਰਹੇ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਬਾਈ ਜੀ, ਇੱਦਾਂ ਦੀ ਕੋਈ ਗੱਲ ਨਹੀਂ। ਜੋ ਵਿਰੋਧੀ ਪਾਰਟੀ ਹੈ ਉਹ ਹੜਬੜਾ ਚੁੱਕੇ ਨੇ। ਜਦੋਂ ਹੁਣ ਅਸੀਂ ਪਿੰਡਾਂ 'ਚ ਜਾਂਦੇ ਹਾਂ, ਆਪ ਮੁਹਾਰੇ ਲੋਕ ਕਹਿ ਦਿੰਦੇ ਆ ਇਹ ਚੋਣ ਤੁਹਾਡੀ ਨਹੀਂ, ਇਹ ਚੋਣ ਸਾਡੀ ਆ, ਅਸੀਂ ਆਪ ਲੜਾਂਗੇ। ਵਿਰੋਧੀਆਂ ਨੂੰ ਕੋਲੇ ਹੋਰ ਕੋਈ ਮੁੱਦਾ ਨਹੀਂ, ਉਹ ਬਸ ਇੱਕ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਪਹਿਲਾਂ ਜਿਹੜੇ ਅਕਾਲੀ ਕਾਂਗਰਸੀ ਪਾਰਟੀਆਂ ਵਾਲੇ ਹੁੰਦੇ ਸੀ, ਉਹ ਬੰਦਿਆਂ ਨੂੰ ਚੱਕ ਕੇ ਲੈ ਜਾਂਦੇ, ਕਿਡਨੈਪ ਕਰਕੇ ਲੈ ਜਾਂਦੇ ਅਤੇ ਨਾ ਕਾਗਜ਼ ਭਰਨ ਦਿੰਦੇ। ਹੁਣ ਉਹ ਇੱਕ ਟ੍ਰਿਕ ਵਰਤ ਰਹੇ ਆ ਵੀ ਅਸੀਂ ਕਿਸੇ ਲੋਟ ਇਹਨਾਂ ਨੂੰ ਦੱਬ ਲਈਏ। ਦੇਖੋ, ਵਿਕਾਸ ਇੰਨਾ ਹੋਇਆ ਗਾ, ਉਹਨਾਂ ਕੋਲੇ ਹੋਰ ਕੋਈ ਮੁੱਦਾ ਬਚੇ ਹੀ ਨਹੀਂ। ਉਹ ਬਸ ਇੱਕ ਹਊਆ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਆ ਵੀ ਕਿਸੇ ਲੋਟ ਅਸੀਂ ਆਮ ਪਾਰਟੀ ਨੂੰ ਬਦਨਾਮ ਕਰ ਦਈਏ। ਆਮ ਆਦਮੀ ਪਾਰਟੀ ਸਰਕਾਰ ਵਿੱਚ, ਭਗਵੰਤ ਮਾਨ ਸਾਹਿਬ ਦੀ ਸਰਕਾਰ ਵਿੱਚ ਜੋ ਨੌਕਰੀਆਂ ਆਮ ਮੁੰਡੇ ਕੁੜੀਆਂ ਨੂੰ ਮਿਲ ਰਹੀਆਂ ਨੇ, ਜੋ ਪਹਿਲਾਂ ਨੌਕਰੀਆਂ ਐਮਐਲਏ ਧੀ ਪੁੱਤ ਜਾਂ ਜਵਾਈਆਂ ਨੂੰ ਮਿਲਦੀਆਂ ਸੀ, ਉਹ ਆਮ ਮੁੰਡਿਆਂ ਨੂੰ ਮਿਲ ਰਹੀਆਂ ਨੇ। ਅੱਜ ਤੁਸੀਂ ਕਿਸੇ ਪਿੰਡ 'ਚ ਜਾਓ, ਜਾ ਕੇ ਪੁੱਛੋਗੇ, ਕਹਿਣਗੇ ਭਈ ਆਹ ਮੁੰਡਾ ਤਾਂ ਦੋ ਨੌਕਰੀਆਂ ਇਹਦੇ ਕੋਲੇ। ਇੱਕ ਇੱਕ ਨੌਕਰੀ ਛੱਡ ਕੇ ਦੂਜੀ ਦੂਜੀ ਨੌਕਰੀ 'ਤੇ ਲੋਕ ਲੱਗ ਰਹੇ ਹੈ। ਅੱਜ ਵੀ ਪੀਸੀਐਸ ਦਾ ਐਗਜ਼ਾਮ ਹੈ, ਬਹੁਤ ਐਗਜ਼ਾਮ ਬੱਚੇ ਦੇਣ ਗਏ ਹੋਏ ਆ। ਪਹਿਲਾਂ ਕੀ ਹੁੰਦਾ ਸੀ, ਇਲੈਕਸ਼ਨਾਂ ਵੇਲੇ ਇਹ ਸਾਰੇ ਐਗਜ਼ਾਮ ਬੰਦ ਕਰ ਦਿੰਦੇ ਸੀਗੇ, ਕਿਉਂਕਿ ਨੌਕਰੀਆਂ ਇਹਨਾਂ ਨੇ ਆਪਦੇ ਰਿਸ਼ਤੇਦਾਰਾਂ ਨੂੰ ਦੇਣੀਆਂ ਹੁੰਦੀਆਂ ਸੀਗੀਆਂ। ਪਰ ਹੁਣ ਕੋਈ ਵੀ ਬੰਦਾ ਉਂਗਲ ਖੜ੍ਹੀ ਕਰਕੇ ਇਹ ਨਹੀਂ ਕਹਿ ਸਕਦਾ ਵੀ ਅਸੀਂ ਪੈਸੇ ਦਿੱਤੇ ਆ ਜਾਂ ਸਿਫਾਰਸ਼ ਲਵਾਈ ਹੈ। ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਮਿਲ ਰਹੀਆਂ ਨੇ।
ਜਿਵੇਂ ਕਿ ਜਿਹੜੇ ਜਿਹੜੇ ਮੁੱਦਿਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਚੋਣ ਲੜੀ ਸੀ, ਉਹਨਾਂ 'ਚ ਇੱਕ ਮੁੱਦਾ ਸੀ ਨਸ਼ੇ ਦਾ। ਨਸ਼ੇ ਨੂੰ, ਉਸ ਮੁੱਦੇ ਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਖਰੀ ਉਤਰੀ ਹੈ ਜਿਹੜਾ ਨਸ਼ੇ ਨੂੰ ਖਤਮ ਕਰਨ ਦੇ ਵਿੱਚ ਜਾਂ ਘਟਾਉਣ ਦੇ ਵਿੱਚ?
ਹਾਂਜੀ, ਜੋ ਨਸ਼ੇ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ ਸੀਗਾ। ਦੇਖੋ, ਜੋ ਪਹਿਲਾਂ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਨਸ਼ੇ ਦਾ ਨੈਕਸਸ ਬਣਾ ਰੱਖਿਆ ਸੀਗਾ। ਭਗਵੰਤ ਮਾਨ ਸਾਹਿਬ ਸਰਕਾਰ ਆਈ ਹੈ, ਇਹਨਾਂ ਨੇ ਕੀਤਾ, ਇਹਨਾਂ ਨੇ ਨੈਕਸਸ ਤੋੜਿਆ। ਪਹਿਲੀ ਵਾਰ ਜੋ ਨਸ਼ਾ ਵੇਚਦੇ ਸੀਗੇ ਉਹਨਾਂ ਦੇ ਘਰ ਢਾਏ ਨੇ। ਉਹਨਾਂ ਨਾਲ ਜੋ ਵੱਡੇ ਮਗਰਮੱਛ ਸੀਗੇ, ਉਹਨਾਂ ਦੇ ਘਰ ਜਦੋਂ ਢਾਏ ਤਾਂ ਉਹਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੋ ਗਿਆ। ਜਾਂ ਤਾਂ ਉਹ ਪੰਜਾਬ ਛੱਡ ਕੇ ਚਲੇ ਗਏ ਜਾਂ ਉਹਨਾਂ ਨੇ ਕੰਮ ਬੰਦ ਕਰਤਾ। ਜੋ ਨਸ਼ੇ ਦੀ ਸਮੱਸਿਆ ਹੈ, ਦੇਖੋ, ਇਹ ਬਹੁਤ ਵੱਡੀ ਸਮੱਸਿਆ ਹੈ। ਇਹ ਨਾ ਗਰਾਊਂਡ ਲੈਵਲ 'ਤੇ ਬਹੁਤ ਵੱਡੀ ਹੈ। ਚਿੱਟਾ ਨਹੀਂ, ਜੋ ਇੱਕ ਜੋ ਨਸ਼ੀਲੀਆਂ ਗੋਲੀਆਂ ਨੇ, ਉਹ ਜੀਭ ਵਾਲੀਆਂ ਗੋਲੀਆਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਨਾਂ ਦਾ ਵੀ ਬਹੁਤ ਜਾਲ ਹੈ। ਅਸੀਂ ਕੋਸ਼ਿਸ਼ ਇਹ ਕਰਾਂਗੇ, ਜੋ ਅਸੀਂ ਹਸਪਤਾਲ ਪਿੰਡ ਦੇ ਵਿੱਚ ਬਣਾਵਾਂਗੇ, ਉਹਦੇ ਵਿੱਚ ਇੱਕ ਅਸੀਂ ਡੀ ਐਡਿਕਸ਼ਨ ਸੈਂਟਰ ਸ਼ੁਰੂ ਕਰਾਂਗੇ। ਡੀ ਐਡਿਕਸ਼ਨ ਸੈਂਟਰ ਦਾ ਮਤਲਬ ਹੈ ਵੀ ਅਸੀਂ ਉਹਨਾਂ ਦੀ ਕਾਉਂਸਲਿੰਗ ਉੱਥੇ ਕਰਾਂਗੇ, ਉਹਨਾਂ ਨੂੰ ਉੱਥੇ ਰੱਖਾਂਗੇ। ਦੇਖੋ, ਇਹ ਨਸ਼ਾ ਛੱਡਣਾ ਬਹੁਤ ਚਾਹ ਰਹੇ ਆ, ਪਰ ਛੱਡ ਨਹੀਂ ਰਹੇ ਕਿਉਂਕਿ ਉਹਨਾਂ ਕੋਲ ਸਹੂਲਤਾਂ ਨਹੀਂ ਹੈਗੀਆਂ। ਹਸਪਤਾਲ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਹੋਊਗਾ ਤਾਂ ਅਸੀਂ ਉਹਨਾਂ ਨੂੰ ਉੱਥੇ ਰੱਖ ਕੇ ਉਹਨਾਂ ਦੀ ਕਾਉਂਸਲਿੰਗ ਕਰਾਂਗੇ ਅਤੇ ਉਹਨਾਂ ਨੂੰ ਨਸ਼ੇ ਦੇ ਜਾਲ 'ਚੋਂ ਕੱਢਣ ਦੀ ਕੋਸ਼ਿਸ਼ ਕਰਾਂਗੇ।
ਜਿਹੜੀ ਜੀਭ ਵਾਲੀ ਗੋਲੀ ਤੁਸੀਂ ਗੱਲ ਕਰੀ ਹੈ, ਮੈਂ ਬਹੁਤ ਜਗ੍ਹਾ 'ਤੇ ਸੁਣਿਆ ਕਿ ਜਿਹੜੀ ਉਹ ਗੋਲੀ ਹੈ ਤਾਂ ਉਹ ਵੀ ਇੱਕ ਤਰ੍ਹਾਂ ਦਾ ਨਸ਼ਾ ਹੀ ਹੈ, ਕਿਉਂਕਿ ਬਾਅਦ ਜੇ ਕੋਈ ਨਸ਼ਾ ਛੱਡ ਕੇ ਉਹਨੂੰ ਲੈਣ ਲੱਗਦਾ ਹੈ ਤਾਂ ਫਿਰ ਉਹ ਵੀ ਨਹੀਂ ਛੱਡੀ ਜਾਂਦੀ ਬਾਅਦ 'ਚ।
ਹਾਂਜੀ।
ਕੋਈ ਹੋਰ ਹੱਲ ਹੈ, ਕੋਈ ਹੋਰ ਜਿਹੜਾ ਜਿਹਦੇ ਕਰਕੇ ਨਸ਼ਾ ਰੋਕਿਆ ਜਾ ਸਕੇ?
ਦੇਖੋ, ਇਹਦਾ ਹੱਲ ਹੈ ਜੇ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦਾ ਸਾਥ ਦੇਵਾਂਗੇ। ਉਹਨਾਂ ਨੂੰ ਆਪਾਂ ਨਸ਼ੇੜੀ ਨਹੀਂ, ਆਪਾਂ ਉਹਨਾਂ ਨੂੰ ਮਰੀਜ਼ ਕਵਾਂਗੇ, ਕਿਉਂਕਿ ਉਹ ਨਸ਼ੇ ਦੇ ਜਾਲ ਵਿੱਚ ਫਸੇ ਹੋਏ ਨੇ। ਜੋ ਤੁਸੀਂ ਜੀਭ ਵਾਲੀ ਗੋਲੀ ਦੀ ਗੱਲ ਕਰ ਰਹੇ ਹੋ, ਉਹਦਾ ਇੱਕ ਸਹੀ ਪ੍ਰਯੋਗ ਕਰਨਾ, ਜੋ ਹੁਣ ਮੇਰੀ ਕਈ ਵਾਰ ਦੋਸਤ ਡਾਕਟਰ ਨੇ, ਉਹ ਕਹਿ ਦਿੰਦੇ ਆ ਵੀ ਜੋ ਇਹ ਕੈਮੀਕਲ ਹੈ ਵੀ ਇਹ ਘਾਤਕ ਹੈ ਜਿਹਨੂੰ ਲੰਮੇ ਸਮੇਂ ਤੱਕ ਲਿਆ ਜਾਵੇ, ਪਰ ਬਹੁਤ ਸਾਰੇ ਲੋਕ ਉਹਦਾ ਗਲਤ ਇਸਤੇਮਾਲ ਕਰ ਰਹੇ ਨੇ, ਲੋਕ ਟੀਕੇ ਲਾ ਰਹੇ ਨੇ। ਉਹ ਅਸੀਂ ਕਸ ਕਰਾਂਗੇ, ਜੋ ਸੀਐਮਓ ਸਾਹਿਬ ਉਹਨਾਂ ਨਾਲ ਗੱਲ ਕਰਾਂਗੇ ਤਾਂ ਜੋ ਇਹ ਗੋਲੀ ਦਾ ਮਿਸਯੂਜ਼ ਨਾ ਹੋਵੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਹੁਣ ਆਪਾਂ ਨੂੰ ਪਿੰਡ ਲੈਵਲ 'ਤੇ ਜਾਂ ਸਾਡੇ ਇੱਥੇ ਕਾਮੇ ਕੰਮ ਕਰਦੇ ਹੈ, ਹੁਣ ਦੇਖੋ ਨਸ਼ੇ ਦੇ ਜਾਲ 'ਚ ਫਸੇ ਹੋਏ ਹੈ। ਸਾਨੂੰ ਪਤਾ ਹੈਗਾ ਜੇ ਅਸੀਂ ਉਹਨਾਂ ਦੀ ਕਾਉਂਸਲਿੰਗ ਕਰੀਏ ਜਾਂ ਉਹਨਾਂ ਨੂੰ ਸਹੀ ਇਲਾਜ ਦੇਈਏ ਤਾਂ ਨਸ਼ੇ ਦੇ ਜਾਲ 'ਚੋਂ ਬਾਹਰ ਆ ਸਕਦੇ ਹੈ।
ਜੇਕਰ ਆਪਾਂ ਪਰਸੈਂਟੇਜ ਦੀ ਗੱਲ ਕਰੀਏ, ਤੁਸੀਂ ਕੀ ਮੰਨਦੇ ਹੋ ਕਿ 100 ਦੇ ਵਿੱਚੋਂ ਕਿੰਨੇ ਪਰਸੈਂਟੇਜ ਨਸ਼ਾ ਘਟਾਉਣ ਦੇ ਵਿੱਚ ਆਮ ਆਦਮੀ ਪਾਰਟੀ ਕਾਮਯਾਬ ਰਹੀ ਹੈ?
100 ਦੇ ਵਿੱਚੋਂ 80 ਤੋਂ 85% ਜੋ ਨਸ਼ਾ ਕੰਟਰੋਲ ਕਰ ਲਿਆ ਗਿਆ ਗਾ। ਹੌਲੀ ਹੌਲੀ ਇਹ ਲੋਕਾਂ ਦੇ ਸਹਿਯੋਗ ਨਾਲ ਹੋਣਾ ਗਾ।
ਜਿਵੇਂ ਕਿ ਆਪਾਂ ਪਿਛਲੇ ਦਿਨੀ ਨਾ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਸੀ ਸ਼੍ਰੀ ਅੰਮ੍ਰਿਤਸਰ, ਸ਼੍ਰੀ ਅਨੰਦਪੁਰ ਸਾਹਿਬ ਤੇ ਸ਼੍ਰੀ ਦਮਦਮਾ ਸਾਹਿਬ, ਮਤਲਬ ਤਲਵੰਡੀ ਸਾਬੋ, ਇਹਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਹੈਗਾ। ਤਲਵੰਡੀ ਸਾਬੋ ਸ਼ਹਿਰ ਨੂੰ ਪਵਿੱਤਰ ਦਰਜਾ ਦੇਣ ਨੂੰ ਲੈ ਕੇ ਤੁਸੀਂ ਹੁਣ ਕਿਵੇਂ ਦੇਖਦੇ ਹੋ ਕਿ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੋਣਾ ਚਾਹੀਦਾ ਜਾਂ ਇਸ ਚੀਜ਼ਾਂ ਦੇ, ਜਿਵੇਂ ਆਪਾਂ ਪਹਿਲਾਂ ਵੀ ਦੇਖਿਆ ਹੈ, ਕਾਫੀ ਸਮਾਂ ਪਹਿਲਾਂ ਇੱਕ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਐਲਾਨ ਕੀਤਾ ਸੀ, ਪਰ ਉਹ 'ਤੇ ਅਮਲ ਨਹੀਂ ਹੋਇਆ। ਆਪਾਂ ਦੇਖਿਆ ਪਵਿੱਤਰ ਸ਼ਹਿਰਾਂ ਦੇ ਵਿੱਚ ਵੀ ਨਸ਼ਾ, ਸ਼ਰਾਬ ਦੇ ਠੇਕੇ ਜਾਂ ਮੀਟ ਦੀਆਂ ਦੁਕਾਨਾਂ ਉਹ ਉਵੇਂ ਹੀ ਚੱਲ ਰਹੀਆਂ ਨੇ। ਤਾਂ ਹੁਣ ਤੁਸੀਂ ਕੀ ਦੇਖਦੇ ਹੋ ਵੀ ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਕਿਵੇਂ ਰਹੂਗੀ, ਤੁਹਾਨੂੰ ਕੀ ਆਸ ਹੈ?
ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਡੇ ਪਵਿੱਤਰ ਸ਼ਹਿਰਾਂ ਨੂੰ ਇਹ ਦਰਜਾ ਦਿੱਤਾ ਗਾ। ਹੁਣ ਇਹਦੇ ਵਿੱਚ ਇਹ ਹੈ, ਸਾਡੇ ਉਹ ਸਿਰਮੌਰ ਸੰਸਥਾਵਾਂ ਨੇ, ਸਾਡੀ ਕੋਸ਼ਿਸ਼ ਇਹੀ ਹੋਊਗੀ ਤਾਂ ਕਿ ਉਹਨਾਂ ਦੇ ਵਿੱਚੋਂ ਮੀਟ ਸ਼ਰਾਬ ਦੀਆਂ ਦੁਕਾਨਾਂ ਨੂੰ ਬਾਹਰ ਕੱਢਿਆ ਜਾਵੇ, ਤੰਬਾਕੂ 'ਤੇ ਬਿਲਕੁਲ ਬੈਨ ਕੀਤਾ ਜਾਵੇਗਾ। ਦੇਖੋ, ਜੋ ਸਾਡਾ ਚੋਣ ਪ੍ਰਚਾਰ ਚੱਲ ਰਿਹਾ ਹੈ, ਸਾਡੇ ਬਹੁਤ ਸਾਰੇ ਜਿਵੇਂ ਪੇਰੋਂ, ਰਾਪਰ, ਧਿੰਗੜ, ਬਹਿਣੀਵਾਲ, ਦਲੀ ਵਾਲੀ, ਬਣਾਲੀ, ਇਹਨਾਂ ਪਿੰਡਾਂ 'ਚ ਪ੍ਰੋਗਰਾਮ ਹੋਏ ਨੇ। ਛੋਟੇ ਜਿਹੇ ਸੱਦੇ 'ਤੇ ਲੋਕ ਭਰਵਾਂ ਹੁੰਗਾਰਾ ਦੇ ਰਹੇ ਨੇ, ਆਪ ਆ ਰਹੇ ਨੇ, ਸਾਨੂੰ ਕਹਿ ਰਹੇ ਨੇ ਵੀ ਤੁਸੀਂ ਨਾ ਆਓ, ਤੁਹਾਡੀ ਚੋਣ ਨਹੀਂ, ਇਹ ਸਾਡੀ ਚੋਣ ਹੈ। ਕਿਉਂਕਿ ਗੁਰਪ੍ਰੀਤ ਸਿੰਘ ਜੀ ਐਮਐਲਏ ਸਾਹਿਬ ਨੇ ਵਿਕਾਸ ਦੇ ਕੰਮ ਹੀ ਇੰਨੇ ਕੀਤੇ ਨੇ ਕਿ ਉਹ ਮੂੰਹੋਂ ਬੋਲਦੇ ਨੇ ਵੀ ਇੰਨੇ ਕੰਮ ਕਦੇ ਹੋਏ ਨਹੀਂ ਸੀਗੇ ਜੋ ਸਾਡੇ ਹੁਣ ਕੰਮ ਹੋ ਰਹੇ ਨੇ। ਇਹ ਚੋਣ ਅਸੀਂ ਆਪ ਲੜਾਂਗੇ।
ਆਉਣ ਵਾਲੀ ਜਿਹੜੀ ਵਿਧਾਨ ਸਭਾ ਦੀਆਂ ਚੋਣਾਂ ਨੇ 2027 ਦੇ ਵਿੱਚ, ਉੱਥੇ ਤੁਸੀਂ ਆਮ ਆਦਮੀ ਪਾਰਟੀ ਦੀ ਪਰਫਾਰਮੈਂਸ ਨੂੰ ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦੀ ਰਹੂਗੀ? ਕਿਉਂਕਿ ਹੁਣ ਜਿਹੜੇ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਹੈ ਕਿ ਆਮ ਆਦਮੀ ਪਾਰਟੀ ਨੂੰ ਹੁਣ ਲੋਕ ਘੱਟ ਪਸੰਦ ਕਰਨ ਲੱਗੇ ਆ, ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ, ਤਾਂ ਤੁਸੀਂ ਕੀ ਦੇਖਦੇ ਹੋ, ਕਿਸ ਤਰ੍ਹਾਂ ਦੀ ਪਰਫਾਰਮੈਂਸ ਰਹੂਗੀ ਆਮ ਆਦਮੀ ਪਾਰਟੀ ਦੀ 2027 ਦੇ ਵਿੱਚ?
ਆਮ ਆਦਮੀ ਦੀ ਪਰਫਾਰਮੈਂਸ ਆ ਜੋ ਅੱਗੇ ਨਾਲੋਂ ਵੀ ਪਹਿਲਾਂ ਅੱਗੇ ਨਾਲੋਂ ਵੀ ਹੋਰ ਬਿਹਤਰ ਰਹੂਗੀ, ਕਿਉਂਕਿ ਤਰਨਤਾਰਨ ਦੇ ਵਿੱਚ ਜੋ ਚੋਣ ਹੋਈ ਸੀ, ਉਹ ਸਾਰੇ ਕਹਿੰਦੇ ਸੀਗੇ ਵੀ ਆਮ ਆਦਮੀ ਪਾਰਟੀ ਜ਼ੀਰੋ ਹੈ, ਪਰ ਲੋਕਾਂ ਦਾ ਇੰਨਾ ਪਿਆਰ ਮਿਲਿਆ ਕਿ ਅਸੀਂ ਉਹ ਚੋਣ ਜਿੱਤ ਗਏ। ਜੋ ਇਹ ਵੋਟਾਂ ਨੇ, ਇਹ ਸੈਮੀ ਫਾਈਨਲ ਨੇ, ਇਹਦੇ ਵਿੱਚ ਅਸੀਂ ਹੋਰ ਵੀ ਵੋਟਾਂ ਵਧਾ ਕੇ ਪਾਰਟੀ ਝੋਲੀ ਵਿੱਚ ਪਾਵਾਂਗੇ ਤੇ ਲੋਕਾਂ ਦੇ ਵਿਕਾਸ ਦੇ ਕੰਮ ਵੱਧ ਤੋਂ ਵੱਧ ਕਰਾਵਾਂਗੇ।
ਹਾਂਜੀ ਬਾਈ ਜੀ, ਅੰਤ ਦੇ ਵਿੱਚ ਤੁਸੀਂ ਆਪਣੇ ਜਿਹੜੇ ਜ਼ੋਨ ਦੇ ਪਿੰਡਾਂ ਦੇ ਵੋਟਰ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਆਉਣ ਵਾਲੀ 14 ਤਰੀਕ ਨੂੰ ਜੋ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ, ਅਸੀਂ ਆਪਣੇ ਵੋਟਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਨਿਸ਼ਾਨ ਤੇ ਮੋਹਰਾਂ ਲਾ ਕੇ ਪਾਰਟੀ ਨੂੰ ਕਾਮਯਾਬ ਕਰੋ। ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਜੋ ਵੀ ਕਾਰਜ ਹੁੰਦੇ ਹੈ, ਅਸੀਂ ਵੱਧ ਚੜ੍ਹ ਕੇ ਕਰਾਂਗੇ। ਲੋਕ ਚਾਹੇ ਸਾਨੂੰ ਅੱਧੀ ਰਾਤ ਨੂੰ ਬੁਲਾਉਣ, ਉਹਨਾਂ ਦੇ ਅਸੀਂ ਦੁੱਖ ਸੁੱਖ ਵਿੱਚ ਪਹੁੰਚਾਂਗੇ।
ਜੀ, ਧੰਨਵਾਦ ਬਾਈ ਜੀ। ਇਸ ਜ਼ੋਨ ਦੇ, ਰਾਏਪੁਰ ਜੋਨ ਦੇ ਉਮੀਦਵਾਰ ਮਾਤਾ ਸ਼ਰਨਜੀਤ ਕੌਰ ਜੀ ਵੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਆਪਣੇ ਵੋਟਰਾਂ ਨੂੰ?
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ ਆ। ਮੈਂ ਸਾਰੇ ਵੀਰਾਂ ਤੇ ਭੈਣਾਂ ਨੂੰ ਅਰਜ਼ ਕਰਦੀ ਆ ਵੀ ਤੁਸੀਂ ਸਾਡਾ ਸਾਥ ਦਿਓ ਤੇ ਅਸੀਂ ਵੀ ਤੁਹਾਡਾ ਸਾਰਾ ਕੀਤਾ ਹੋਇਆ ਵਾਅਦਾ ਸਾਰਾ ਪੂਰਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਤੁਹਾਡੇ ਜ਼ੋਨ ਦੇ ਵੋਟਰਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹ ਤਾਂ ਰੌਣਕ ਪੰਜਾਬ ਦੀ ਚੈਨਲ ਦਾ ਬਹੁਤ ਬਹੁਤ ਧੰਨਵਾਦ। ਅਪੀਲ ਤੇ ਜੀ ਅਸੀਂ ਤਾਂ ਕੰਮ ਦੇ ਆਧਾਰ ਤੇ ਵੋਟ ਮੰਗਦੇ ਹਾਂ, ਜਿਵੇਂ ਸੜਕਾਂ ਬਣੀ ਜਾਂਦੀਆਂ, ਮੰਡੀਆਂ ਲਾ ਲਓ, ਤੇ ਜ਼ੀਰੋ ਬਿੱਲ ਆਉਂਦੇ ਨੇ, ਹੋਰ ਵੀ ਜਿੰਨੇ ਪੈਨਸ਼ਨ ਟਾਈਮ ਤੇ ਆਉਂਦੀ ਹੈ, ਤੇ ਵੱਡੀ ਗੱਲ ਸੜਕਾਂ ਆਪਣੇ ਸਾਰੇ ਹਲਕੇ ਦੀਆਂ ਨਵੀਆਂ ਬਣੀ ਜਾਂਦੀਆਂ ਨੇ। ਕੰਮ ਦੇ ਆਧਾਰ ਤੇ ਵੋਟ ਮੰਗਦੇ ਹਾਂ, ਬੇਨਤੀ ਕਰ ਲੋਕਾਂ ਨੇ ਕਰਦੇ ਹਾਂ, ਫੈਸਲਾ ਜੋ ਹੋਊਗਾ ਸਿਰ ਮੱਥੇ ਹੈ। ਤੇ ਉਹ ਆਮ ਆਦਮੀ ਪਾਰਟੀ ਦੀ ਇਸ ਟਾਈਮ ਦੋਨਾਂ ਪਾਰਟੀਆਂ ਨਾਲੋਂ ਅੱਗੇ ਚੱਲ ਰਹੀ ਹੈ।
ਬਾਈ ਜੀ, ਕਿਵੇਂ ਲੱਗਦਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਜਾਂਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਮਿਲ ਰਿਹਾ ਹੈ, ਕਿਸ ਤਰ੍ਹਾਂ ਦੇ ਲੋਕ ਸਾਥ ਦੇ ਰਹੇ ਨੇ?
ਬਹੁਤ ਵਧੀਆ ਮਾਹੌਲ ਆ ਜੀ, ਪਿੰਡਾਂ ਦੇ ਵਿੱਚ ਸ਼ਾਂਤੀਪੂਰਵਕ ਮਾਹੌਲ ਚੱਲ ਰਿਹਾ। ਇਸ ਟਾਈਮ ਅੱਜ ਅਸੀਂ 60% ਤੇ ਚੱਲ ਰਹੇ ਹਾਂ, ਉਹ ਦੂਜੀਆਂ ਪਾਰਟੀਆਂ 40% ਤੇ ਚੱਲ ਰਹੀਆਂ।
ਜਿਵੇਂ ਕਿ ਚਰਚਾਵਾਂ ਚੱਲ ਰਹੀਆਂ ਕਿ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਚੋਣਾਂ 'ਚ ਧੱਕਾ ਕੀਤਾ ਜਾ ਰਿਹਾ ਹੈ, ਉਹਨਾਂ ਗੱਲਾਂ ਨੂੰ ਕਿਵੇਂ ਦੇਖਦੇ ਹੋ?
ਨਹੀਂ, ਕੋਈ ਕਿਸੇ ਨਾਲ ਧੱਕਾ ਨਹੀਂ ਹੋਊਗਾ। ਜੇ ਧੱਕਾ ਹੋਣਾ ਹੁੰਦਾ ਕੱਲ੍ਹ ਹੀ ਹੋ ਜਾਂਦਾ। ਕਿਸੇ ਦੇ ਕਾਗਜ਼ ਰੱਦ ਹੋ ਜਾਂਦੇ, ਕਿਸੇ ਨੂੰ ਉਹ ਹੋ ਜਾਂਦਾ, ਪਰ ਨਹੀਂ, ਕੋਈ 1% ਵੀ ਧੱਕਾ ਨਹੀਂ ਕਰਾਇਆ ਜਾਊਗਾ।
ਤੁਹਾਡੇ ਜਿਹੜੇ ਬਲਾਕ ਸੰਮਤੀ ਦੇ ਉਮੀਦਵਾਰ ਨੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਜਾਂ ਤੁਹਾਡੇ ਹਲਕੇ ਦੇ, ਉਹਨਾਂ ਨੂੰ ਲੈ ਕੇ ਤੁਸੀਂ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨਹੀਂ, ਅਸੀਂ ਲੋਕਾਂ ਨੂੰ ਹੱਥ ਬੰਨ੍ਹ ਕੇ ਇਹੀ ਅਪੀਲ ਕਰਦੇ ਹਾਂ ਵੀ ਸਾਡੇ ਦੋਨੇ ਕੈਂਡੀਡੇਟ ਬਹੁਤ ਚੰਗੇ ਤੇ ਨਰਮ ਸੁਭਾਅ ਦੇ ਨੇਗੇ। ਸਾਡੇ ਉਮੀਦਵਾਰਾਂ ਨੂੰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।